ਪੰਜਾਬ ਸਰਕਾਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਨੀਨਾ ਮਿੱਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਨੀਨਾ ਮਿੱਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਸੀਂ ਖੜੇ ਅੱਜ ਰਾਜਪੁਰੇ ਦੇ ਗਗਨ ਚੌਕ ਦੇ ਵਿੱਚ, ਜਿੱਥੇ ਅਕਾਲੀ ਬੀਜੇਪੀ ਨਹੀਂ, ਕਾਂਗਰਸ ਪਾਰਟੀ ਦੇ ਵੀ ਕਈ ਜਿਹੜੇ ਹੈ ਇੱਥੇ ਆਗੂਆਂ ਨੇ ਆ ਕੇ ਇੱਥੇ ਧਰਨਾ ਲਾਤਾ ਹੈ। ਉਹਨਾਂ ਦਾ ਆਰੋਪ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਦੇ ਜਿਹੜੇ ਚਹੇਤੇ ਆ, ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮਿਲ ਕੇ ਉਹਨਾਂ ਨੇ ਜ਼ਬਰਦਸਤੀ ਜਿਹੜੇ ਆ ਬਗੈਰ ਮਤਲਬ ਦੇ ਕਾਗਜ਼ ਰੱਦ ਕਰਤੇ ਆ, ਕਈਆਂ ਦੇ ਕਾਗਜ਼ਾਤ ਫਾੜ ਦਿੱਤੇ ਆ ਔਰ ਕਾਰਨ ਤੱਕ ਨਹੀਂ ਦੱਸਿਆ ਗਿਆ ਵੀ ਕਿਸ ਕਰਕੇ ਜਿਹੜੇ ਹੈ ਇਹ ਕਾਗਜ਼ਾਤ ਜਿਹੜੇ ਫਾੜੇ ਗਏ ਆ। ਕਈਆਂ ਦਾ ਇਹ ਵੀ ਆਰੋਪ ਹੈ ਕਿ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਜਿਨ੍ਹਾਂ ਦੀ ਸ਼ਾਮਲਾਟ ਜ਼ਮੀਨ ਹੈ, ਇਸੇ ਕਰਕੇ ਅਸੀਂ ਤੁਹਾਡੇ ਕਾਗਜ਼ ਫਾੜੇ ਗਏ ਆ, ਲੇਕਿਨ ਸ਼ਾਮਲਾਟ ਜ਼ਮੀਨ ਕਿਹੜੀ ਹੈ, ਕਿੱਥੇ ਹੈ, ਕੁਝ ਨਹੀਂ ਦੱਸਿਆ ਗਿਆ। ਜਿਹਦੇ ਵਿਰੋਧ ਵਿੱਚ ਅੱਜ ਬਹੁਤ ਦਰਜਨ, ਲਗਭਗ 2 ਦਰਜਨ ਪਿੰਡਾਂ ਦੇ ਲੋਕਾਂ ਨੇ ਅਲੱਗ-ਅਲੱਗ ਆ ਕੇ ਇੱਥੇ ਆ ਕੇ ਧਰਨਾ ਲਾਇਆ ਔਰ ਉਹਨਾਂ ਦਾ ਇਹ ਮੰਗ ਹੈ ਕਿ ਜਦ ਤੱਕ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਨਹੀਂ ਦਿੰਦਾ, ਸਾਡੇ ਕਾਗਜ਼ਾਤ ਜਿਹੜੇ ਹੈ ਉਹ ਬਿਲਕੁਲ ਬਹਾਲ ਨਹੀਂ ਕੀਤੇ ਜਾਂਦੇ, ਰੱਦ ਕੀਤੇ ਕਾਗਜ਼ ਬਹਾਲ ਨਹੀਂ ਕੀਤੇ, ਤਦ ਤੱਕ ਅਸੀਂ ਜਿਹੜਾ ਹੈ ਧਰਨਾ ਇੱਥੇ ਜਾਰੀ ਰਹੇਗਾ। ਕੀ ਕਹਿਣਾ ਇਹਨਾਂ ਦਾ ਬੀਜੇਪੀ ਵਾਲਿਆਂ ਦਾ ਔਰ ਜਿਹੜੇ ਆਮ ਪਿੰਡਾਂ ਤੋਂ ਲੋਕ ਆਏ ਆ, ਉਹ ਵੀ ਅਸੀਂ ਤੁਹਾਨੂੰ ਗੱਲ ਕਰਾਉਂਦੇ ਹਾਂ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਆਏ ਹੋ ਧਰਨੇ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਤੁਹਾਨੂੰ ਪਤਾ ਹੀ ਆ ਕਿਵੇਂ ਜਿਹੜਾ ਹੈਗਾ ਪਹਿਲਾਂ ਲੋਕਾਂ ਨੂੰ ਵੱਡੇ ਵੱਡੇ ਸਬਜ਼ ਵਿਖਾ ਕੇ, ਬਾਹਰ ਵਿਖਾ ਕੇ ਲੁੱਟਿਆ ਗਿਆ ਹੈਗਾ। ਅੱਜ ਜੇ ਇਹਨਾਂ ਨੂੰ ਵੋਟ ਦੀ ਪਤਾ ਲੱਗ ਰਿਹਾ ਸੀ, ਕਿਉਂਕਿ ਪਿਛਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ ਇੱਥੇ 54,000 ਤੋਂ ਘੱਟ ਕੇ 22,000 ਵੋਟ ਰਹਿ ਗਈ ਇਹਨਾਂ ਦੀ, 32,000 ਵੋਟ ਉੱਠ ਗਈ ਔਰ 10,000 ਵੋਟ ਤੇ ਅਸੀਂ ਕਾਂਗਰਸ ਪਾਰਟੀ ਜਿੱਤ ਕੇ ਆਈ ਹੈ ਇੱਥੋਂ।
ਤੇ ਅੱਜ ਵੀ ਇਹਨਾਂ ਨੂੰ ਅਕਲ ਨਹੀਂ ਆਈ। ਹੁਣ ਇਹਨਾਂ ਨੂੰ ਪਤਾ ਸੀਗਾ ਕਿ ਜਿਹਦੇ ਵੀ ਨਾਮ ਨੀਨਾ ਮਿੱਤਲ ਦੇ ਨਾਲ ਲੱਗੇਗਾ, ਉਹ ਬੰਦੇ ਸ਼ਰੇਆਮ ਹਾਰ ਜਾਣਗੇ ਪਿੰਡਾਂ ਦੇ ਵਿੱਚ। ਅੱਜ ਜਿਹੜੇ ਜਿੱਤਣ ਵਾਲੇ ਉਮੀਦਵਾਰ ਸੀ, ਇਹਨਾਂ ਨੇ ਘਰੇ ਬੈਠ ਬੈਠ ਕੇ, ਯਾਰ ਇਹ ਵੀ ਕੋਈ ਗੱਲ ਆ? ਲਓ, ਮੈਂ ਤੁਹਾਨੂੰ ਇੱਕ ਬੜੀ ਵੱਡੀ ਉਦਾਹਰਨ ਦਿੰਦਾ। ਪਹਿਲਾਂ ਤਾਂ ਮੇਰੀ ਇਹ ਡਿਮਾਂਡ ਹੈ ਕਿ ਜਿਹੜਾ ਉਰੇ ਦਾ BDO ਆ, ਉਹਨੂੰ ਡਿਸਮਿਸ ਕੀਤਾ ਜਾਵੇ ਅਤੇ ਉਹ 'ਤੇ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ। ਇਹ ਸ਼ਾਮਦੂ ਪਿੰਡ ਆ, ਇੱਥੇ ਜਿਹੜੇ ਬੰਦੇ ਨੂੰ ਜਿਤਾਇਆ, ਉਹਨੇ ਆਪ ਜੁਆਇੰਟ ਡਾਇਰੈਕਟਰ ਨੇ ਉਹਦੇ ਖਿਲਾਫ ਮਤਲਬ ਕਿ ਕੇਸ, ਪੰਚਾਇਤ ਜ਼ਮੀਨ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ, ਉਹਦਾ ਕੀਤਾ, ਔਰ ਉਹਨੇ ਆਪ ਲਿਖ ਕੇ ਦਿੱਤਾ ਕਿ ਮੇਰੇ ਪਾਸ ਪੰਚਾਇਤੀ ਜ਼ਮੀਨ ਆ ਅਤੇ ਮੈਨੂੰ ਇਹ ਮੇਰਾ ਇਹਦਾ ਰੇਟ ਫਿਕਸ ਕੀਤਾ ਜਾਵੇ, ਉਹ ਵੀ ਰੱਦ ਹੋ ਗਿਆ। ਇਹਦੇ ਬਾਵਜੂਦ ਫੇਰ ਉਹਨੂੰ ਦੇਖ ਲਓ ਤੁਸੀਂ ਸਰਪੰਚ ਬਣਾਤਾ। ਜਿਹੜੇ ਲੋਕ ਪਿੰਡਾਂ ਦੀਆਂ ਜ਼ਮੀਨਾਂ ਲੁੱਟਣ ਤੇ ਲੱਗੇ ਹੋਏ ਸੀ, ਜਿਹੜੇ ਲੋਕ ਇਹਨੂੰ ਪੈਸੇ ਦੇ ਕੇ ਆ ਗਏ, ਇਹ ਸਭ ਪੈਸੇ ਦੀ ਗੇਮ ਆ ਜਿਹੜੀ ਖੇਡੀ ਗਈ ਹੈਗੀ ਆ। ਇਹ ਅਜੇ ਮਿੱਤਲ ਐਂਡ ਕੰਪਨੀ, ਨੀਨਾ ਮਿੱਤਲ ਐਂਡ ਕੰਪਨੀ, ਉਹਨਾਂ ਦਾ ਸਪੁੱਤਰ, ਅੱਜ ਤਿੰਨਾਂ ਨੇ ਮਿਲ ਕੇ ਕੱਲ੍ਹ ਦਾ ਨਾਸ ਮਾਰ ਕੇ ਰੱਖਤਾ ਲੋਕਤੰਤਰ ਦਾ ਇੱਥੋਂ। ਤਾਂ ਇਹ ਰਾਜਪੁਰੇ ਦੀ ਹਿਸਟਰੀ ਦੇ ਅੰਦਰ ਇੱਕ ਕਾਲਾ ਦਿਨ ਅੱਜ ਦਾ ਦਿਨ ਲਿਖਿਆ ਜਾਏਗਾ ਔਰ ਲੋਕ ਚੇਤੇ ਰੱਖਣਗੇ ਕਿ ਆਮ ਆਦਮੀ ਪਾਰਟੀ ਨੇ ਕੀ ਹਸ਼ਰ ਜਿਹੜਾ ਕੀਤਾ ਹੈਗਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਰੋਡ ਜਾਮ ਕੀਤਾ, ਧਰਨਾ ਲਾਇਆ, ਕੀ ਕਾਰਨ ਹੈ?
ਬਹੁਤ ਹੀ ਦੁਖਦ, ਅਫਸੋਸ, ਬੇਹੱਦ ਖਤਰਨਾਕ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਔਰ ਮੁਗਲਾਂ ਦੇ ਰਾਜ 'ਚ ਜਿੰਨਾ ਜ਼ੁਲਮ ਔਰ ਤਸ਼ੱਦਦ ਹੁੰਦਾ ਸੀ, ਉਹ ਤੋਂ ਵੀ ਅੱਗੇ ਵੱਧ ਕੇ ਜ਼ੁਲਮ ਕੀਤਾ। ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਨੂੰ ਤਕੜਾ ਕਰਨ ਵਾਸਤੇ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ, ਉਹਦੇ ਵਿੱਚ ਜਿੰਨਾ ਧੱਕਾ ਪੰਜਾਬ ਸਰਕਾਰ ਨੇ ਰਾਜਪੁਰਾ ਵਿੱਚ ਔਰ ਘਨੌਰ ਵਿੱਚ ਕੀਤਾ, ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਕੇ ਰਹਿ ਗਿਆ। ਇੱਥੇ ਦੇ ਨੇਤਾ ਲੋਕ, ਇੱਥੇ ਦੇ ਐਮਐਲਏ ਉੱਥੇ ਬੈਠ ਕੇ ਸਾਡੇ ਲੋਕਾਂ ਦੇ ਪਰਚੇ ਰੱਦ ਕਰਾਏ, ਉਹਨਾਂ ਨਾਲ ਤਸ਼ੱਦਦ ਕੀਤਾ, ਉਹਨਾਂ ਦੇ ਥੱਪੜ ਮਾਰੇ। ਪੁਲਿਸ ਪ੍ਰਸ਼ਾਸਨ ਔਰ ਰਾਜਪੁਰਾ ਪ੍ਰਸ਼ਾਸਨ ਉਹਨਾਂ ਦੇ ਨਾਲ ਮਿਲਿਆ ਹੋਇਆ। ਹੁਣ ਵੀ ਦੇਖ ਲਓ, ਪੁਲਿਸ ਪ੍ਰਸ਼ਾਸਨ ਨੇ ਇੱਕ ਸਾਡੇ ਕਾਰਜਕਰਤਾ ਨੂੰ ਥੱਪੜ ਮਾਰਿਆ। ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ। ਅਸੀਂ ਜਮਹੂਰੀਅਤ ਨੂੰ ਕਾਇਮ ਕਰਨ ਵਾਸਤੇ, ਲੋਕ ਰਾਜ ਨੂੰ ਕਾਇਮ ਕਰਨ ਵਾਸਤੇ, ਪੰਚਾਇਤੀ ਰਾਜ ਦੀ ਮਜ਼ਬੂਤੀ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ ਆਪਣੀ ਜਾਨ ਦੇਣ ਵਾਸਤੇ ਵੀ ਤਿਆਰ ਹੈ। ਕਿਉਂ?
ਪਾਰਟੀਆਂ ਦਾ ਇਹ ਕਹਿਣਾ ਹੈਗਾ ਕਿ ਪਹਿਲੇ ਕਾਂਗਰਸ ਔਰ ਬੀਜੇਪੀ, ਅਕਾਲੀ ਦਲ ਦੇ ਟਾਈਮ ਹੀ ਇਹ ਧਰਨੇ ਇਹੋ ਜਿਹੇ ਧੱਕੇ ਹੁੰਦੇ ਸੀ। ਅੱਜ ਅਗਰ ਕੋਈ ਹੋਇਆ ਤਾਂ ਇਹ ਕਿਉਂ ਚੀਕ ਰਹੇ ਹੈ?
ਆਮ ਆਦਮੀ ਪਾਰਟੀ ਹੈ ਝੂਠੀ ਹੈ, ਝੂਠ ਦਾ ਪਲੰਦਾ ਹੈ। ਕਿਹੜਾ ਇਹਨਾਂ ਸੱਚਾ ਹੈ? ਸਾਰੇ ਝੂਠ, ਸਿਰੇ ਤੋਂ ਲੈ ਕੇ ਉੱਪਰ ਤੱਕ ਝੂਠ ਬੋਲ ਰਹੇ ਹੈ, ਕੋਈ ਕੁਛ ਨਹੀਂ। ਜਦੋਂ ਉਹਨਾਂ ਨੇ ਕੀਤਾ ਧੱਕਾ, ਤੁਸੀਂ ਪ੍ਰਦਰਸ਼ਨ ਕਰ ਲੈਂਦੇ। ਸਾਡਾ ਜਮਹੂਰੀਅਤ ਹੱਕ ਹੈ, ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਸਾਨੂੰ ਜ਼ਬਰਦਸਤੀ ਭਜਾਇਆ ਜਾ ਰਿਹਾ। ਪੁਲਿਸ ਦੇ ਅਫਸਰ ਇਹ ਲੋਲੀਪਾਪ ਦੇ ਰਹੇ ਹੈ ਜੀ, ਟੇਬਲ ਤੇ ਬੈਠ ਕੇ ਗੱਲ। ਸਾਨੂੰ ਰਾਈਟਿੰਗ ਦੇਣ ਕਿ ਕੱਲ੍ਹ ਤੁਹਾਨੂੰ ਤੁਹਾਡਾ ਹੱਕ ਮਿਲੇਗਾ, ਅਸੀਂ ਧਰਨਾ ਚੱਕ ਰਹੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਅੱਜ?
ਦੇਖੋ, ਇਹਨਾਂ ਨੇ ਮੈਂ ਸਮਝਦਾ ਜਿਹੜੇ ਲੋਕਤੰਤਰ ਦੇ ਜਿਹੜਾ ਘਾਣ ਕੀਤਾ, ਉਹਦੀਆਂ ਸਾਰੀਆਂ ਸੀਮਾਵਾਂ ਪਾਰ ਕਰ ਦਿੱਤੀਆਂ।
ਜਿਹੜਾ ਪੰਚਾਇਤੀ ਰਾਜ ਹੁੰਦਾ ਹੈ, ਉਹ ਮੁੱਢ ਹੁੰਦਾ ਹੈ ਇੱਕ ਲੋਕਤੰਤਰ ਦਾ। ਔਰ ਜਿਹੜਾ ਇਹਨਾਂ ਨੇ ਕਾਗਜ਼ ਕੈਂਸਲ ਕਰਕੇ, ਬਿਨਾਂ ਮਤਲਬ ਤੋਂ ਕਾਗਜ਼ ਕੈਂਸਲ ਕਰਕੇ ਆਪਦੇ ਚਹੇਤਿਆਂ ਦੇ ਉੱਤੇ ਸਿਰਫ ਇੱਕ ਇੱਕ ਬੰਦੇ ਦੇ ਕਾਗਜ਼ ਜਿਹੜੇ ਇਹਨਾਂ ਦੇ ਚਹੇਤੇ ਸੀ, ਜਿਹੜੇ ਇਹਨਾਂ ਦੇ ਵਰਕਰ ਸੀ, ਉੱਥੇ ਰੱਖ ਲਏ ਆ ਔਰ ਬਾਕੀ ਸਭ ਦੇ ਕਾਗਜ਼ ਇਹਨਾਂ ਨੇ ਕੈਂਸਲ ਕਰ ਦਿੱਤੇ ਆ। ਇਹ ਮੁੱਢ ਦਾ ਜਿਹੜਾ ਲੋਕਤੰਤਰ ਹੈ, ਉਹਦਾ ਘਾਣ ਕਰਕੇ ਰੱਖ ਦਿੱਤਾ।
ਕੁਝ ਕਾਗਜ਼ ਫਾੜਨ ਦੇ ਵੀ, ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ, ਫਾੜਨ ਦੀ ਵੀ ਜਾਣਕਾਰੀ ਮਿਲ ਰਹੀ ਹੈ, ਉਹਦੇ ਕਿੰਨੀ ਸੱਚਾਈ ਹੈ?
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਹਰ ਤਰ੍ਹਾਂ ਦੀ ਇਹਨਾਂ ਨੇ ਸੀਮਾਵਾਂ ਲੰਘ ਲਈਆਂ ਨੇ, ਹਰ ਤਰ੍ਹਾਂ ਦੇ ਇਹਨਾਂ ਨੇ ਹੱਥ ਕੰਡੇ ਵਰਤ ਲਏ ਔਰ ਕਾਗਜ਼ ਕੀ ਫਾੜ ਤੇ ਲੋਕਾਂ ਦੀ ਕੁੱਟਮਾਰ ਵੀ ਹੋਈ ਹੈ ਔਰ ਇੱਥੇ ਵੀ ਧੱਕੇ ਮਾਰੇ ਗਏ ਆ। ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸੀ, ਜਿਹੜੇ ਇੱਥੇ ਬੰਦੇ ਸੀ, ਉਹਨਾਂ ਦੇ ਹੁਣ ਵੀ ਇੱਥੇ ਧੱਕੇ ਮਾਰੇ ਗਏ।
ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ? ਕਿੰਨੀ ਕੁ ਦੇਰ ਦਾ ਪ੍ਰੋਗਰਾਮ ਹੈ?
ਦੇਖੋ, ਅਸੀਂ ਆਪਣੇ ਬੰਦਿਆਂ ਦੇ ਨਾਲ, ਆਪਣੇ ਵਰਕਰਾਂ ਦੇ ਨਾਲ, ਅਸੀਂ ਮੋਢੇ ਤੇ ਮੋਢਾ ਨਾਲ ਲਾ ਕੇ ਖੜੇ ਆ ਔਰ ਜਦ ਤੱਕ ਇਹਨਾਂ ਦੇ ਕਾਗਜ਼ ਸਹੀ ਨਹੀਂ ਕੀਤੇ ਜਾਂਦੇ, ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸੇ ਤਰ੍ਹਾਂ ਇੱਥੇ ਧਰਨੇ ਤੇ ਖੜੇ ਰਹੋ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲੱਗਿਆ ਇੱਥੇ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਜਿਹੜੇ ਬਿਨਾਂ ਕਿਸੇ ਗੱਲ ਤੋਂ ਸਿਰਫ ਐਲੀਗੇਸ਼ਨ ਲਾ ਕੇ ਲੋਕਾਂ ਦੇ ਕਾਗਜ਼ ਕੈਂਸਲ ਕਰ ਦਿੱਤੇ ਗਏ ਆ, ਨਜਾਇਜ਼ ਧੱਕਾ ਕੀਤਾ, ਉਹਦੇ ਸੰਬੰਧ ਵਿੱਚ ਧਰਨਾ ਆਇਆ। ਨਾ ਕਿਸੇ ਦਾ ਰੈਂਪ ਬਾਹਰ ਹੈ, ਨਾ ਕਿਸੇ ਦਾ ਵਾਧਰਾ ਬਾਹਰ ਹੈ, ਉਹ ਵੀ ਕਾਗਜ਼ ਰਿਜੈਕਟ ਕੀਤੇ ਗਏ ਆ। ਜਿਹੜੇ ਇਹਨਾਂ ਨੇ ਆਪਦੇ ਬੰਦਿਆਂ ਦੇ ਕਾਗਜ਼ ਰੱਖੇ, ਪਹਿਲਾਂ ਉਹਨਾਂ ਦੇ ਰੈਂਪ ਤਾਂ ਜਾ ਕੇ ਦੇਖੋ, ਅੱਧਿਆਂ ਦੇ ਤਾਂ ਘਰ ਹੀ ਸ਼ਾਮਲਾਟਾਂ 'ਚ ਪਏ ਹੋਏ ਆ, ਉਹਨਾਂ ਦੇ ਕੋਈ ਐਲੀਗੇਸ਼ਨ ਨਹੀਂ। ਸਾਡੇ ਬੰਦਿਆਂ ਦੇ ਕੱਲ ਐਲੀਗੇਸ਼ਨ ਫੜੇ ਨਹੀਂ, ਜਿਹੜੇ ਆਪਣੇ ਆਪਣੇ ਕੈਂਸਲ ਕਰਨੇ ਸੀ ਉਹ ਫੜ ਕੇ ਚੁੱਪਚਾਪ ਅੰਦਰ ਕੰਮ ਕੀਤਾ। ਰਾਤੀ 2 ਵਜੇ ਤੱਕ ਬੀਡੀਓ ਦਫ਼ਤਰ ਬੈਠਣ ਦਾ ਕੀ ਮਤਲਬ ਹੈ ਐਮਐਲਏ ਦਾ? ਇਹੀ ਮਤਲਬ ਸੀਗਾ। ਇਹ ਤਾਂ ਜਿਹੜਾ ਹੈਗਾ ਵੀ ਲੋਕੀ ਖੜੇ ਰਹੇ ਕੱਲ, ਅੜੇ ਰਹੇ, ਤਾਂ ਲੋਕਾਂ ਦੇ ਕਾਗਜ਼ ਬਚ ਗਏ, ਜਿਹੜੇ ਵਿਚਾਰੇ ਅੜ ਕੇ ਖੜ ਕੇ ਕਰਾ ਗਏ। ਅਦਰਵਾਈਜ਼ ਤਾਂ ਇਹਨਾਂ ਨੇ ਪੂਰੇ ਸਾਰੇ ਚੱਕਣ ਦਾ ਪਲਾਨ ਬਣਾਇਆ ਹੋਇਆ ਸੀਗਾ। ਸੋ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਮੇਰੀ ਜਿਹੜੀ ਚੋਣ ਕਮਿਸ਼ਨ ਹੈ ਉਹਨੂੰ ਇਹ ਬੇਨਤੀ ਹੈ, ਇਹਦੇ ਤੇ ਕੱਲ ਤੱਕ ਦਾ ਟਾਈਮ ਅਜੇ ਹੈਗਾ ਕਾਗਜ਼ਾਂ ਦਾ, ਵੀ ਇਹਦੇ ਤੇ ਕੋਈ ਐਕਸ਼ਨ ਲਿੱਤਾ ਜਾਵੇ। ਜੋ ਵੀ ਹੈ, ਜਿਹੜੇ ਵੀ ਲੋਕਾਂ ਦੇ ਕਾਗਜ਼ ਰਿਜੈਕਟ ਇਹਨਾਂ ਨੇ ਕੀਤੇ ਆ, ਉਹਨਾਂ ਤੇ ਆਪ ਇੱਕ ਵਾਰੀ ਜਿਹੜਾ ਚੋਣ ਕਮਿਸ਼ਨ ਚੈੱਕ ਕਰੇ ਵੀ ਜਿਹੜੇ ਇਹਨਾਂ ਨੇ ਪਾਸ ਕੀਤੇ ਆ, ਉਹਨਾਂ ਦੇ ਵਾਧਰੇ ਬਾਹਰ ਹੈਗੇ ਕਿ ਨਹੀਂ ਹੈਗੇ। ਆਪੇ ਪਤਾ ਲੱਗ ਜੂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਸੋ ਮੇਰੀ ਰਿਕੁਐਸਟ ਹੈ ਚੋਣ ਕਮਿਸ਼ਨਰ ਨੂੰ ਵੀ ਆਪ ਧਿਆਨ ਦੇਣ ਇਹਦੇ ਵੱਲ, ਇਹਨਾਂ ਨੇ ਸਾਨੂੰ ਇਨਸਾਫ ਨਹੀਂ ਦੇਣਾ।